ਪੰਜ ਸੌ ਦੇ ਜਿਹੜੇ ਫਰਜ਼ੀ ਨੋਟ ਨੇ, ਨਕਲੀ ਨੋਟ ਨੇ, ਉਹ ਮਾਰਕੀਟ ਨੂੰ ਔਰ ਮੁਲਕ ਦੀ ਆਰਥਿਕਤਾ ਨੂੰ ਵੱਡੀ ਢਾਹ ਲਾ ਰਹੇ। ਅਜੇ ਤੱਕ ਇਹ ਪਹਿਚਾਣ ਹੀ ਨਹੀਂ ਹੋ ਪਾਈ ਕਿ ਅਸੀਂ ਅਸਲੀ ਨੋਟ ਜਿਹੜਾ ਕਿਸ ਤਰੀਕੇ ਨਾਲ ਪਹਿਚਾਨ ਸਕੀਏ, ਕਿਸ ਤਰੀਕੇ ਨਾਲ ਜਿਹੜਾ ਪੰਜ ਸੌ ਦਾ ਨਕਲੀ ਨੋਟ ਤੁਸੀਂ ਯਕਦਮ ਪਹਿਚਾਨ ਸਕਦੇ ਹੋ ਅਤੇ ਧੋਖੇ ਤੋਂ ਤੁਹਾਡਾ ਜਿਹੜਾ ਉਹ ਬਚਾਅ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, Global Punjab TV ਤੇ ਚੈਨਲ ਪੰਜਾਬੀ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮਾਰਕੀਟ ਦੇ ਵਿੱਚ ਬਹੁਤ ਸਾਰੇ ਮਾਮਲੇ ਅਜਿਹੇ ਸਾਹਮਣੇ ਆ ਰਹੇ ਨੇ ਕਿ ਪੰਜ ਸੌ ਦੇ ਜਿਹੜੇ ਫਰਜ਼ੀ ਨੋਟ ਨੇ, ਨਕਲੀ ਨੋਟ ਨੇ, ਉਹ ਮਾਰਕੀਟ ਨੂੰ ਔਰ ਮੁਲਕ ਦੀ ਆਰਥਿਕਤਾ ਨੂੰ ਵੱਡੀ ਢਾਹ ਲਾ ਰਹੇ ਨੇ। ਪਰ ਬਹੁਤ ਸਾਰੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਕਨਫਿਊਜ਼ਨਸ ਨੇ, ਉਹ ਨਵੇਂ ਜਿਹੜੇ ਪੰਜ ਸੌ ਦੇ ਨੋਟ ਨੂੰ ਲੈ ਕੇ ਅਜੇ ਵੀ ਲੋਕਾਂ ਦੇ ਵਿੱਚ ਬਰਕਰਾਰ ਨੇ। ਅਜੇ ਤੱਕ ਇਹ ਪਹਿਚਾਣ ਹੀ ਨਹੀਂ ਹੋ ਪਾਈ ਕਿ ਅਸੀਂ ਅਸਲੀ ਨੋਟ ਜਿਹੜਾ ਕਿਸ ਤਰੀਕੇ ਨਾਲ ਪਹਿਚਾਨ ਸਕੀਏ ਕਿ ਅਸਲੀ ਹੈ ਜਾਂ ਨਕਲੀ ਹੈ। ਸੋ ਇਸ ਪੂਰੇ ਮੁੱਦੇ ਨੂੰ ਲੈ ਕੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਇੱਕ ਸੈਕਿੰਡ ਜਾਂ ਦੋ ਸੈਕਿੰਡਾਂ ਦੇ ਵਿੱਚ ਕਿਸ ਤਰੀਕੇ ਨਾਲ ਜਿਹੜਾ ਪੰਜ ਸੌ ਦਾ ਨਕਲੀ ਨੋਟ ਤੁਸੀਂ ਯਕਦਮ ਪਹਿਚਾਨ ਸਕਦੇ ਹੋ ਅਤੇ ਧੋਖੇ ਤੋਂ ਤੁਹਾਡਾ ਜਿਹੜਾ ਉਹ ਬਚਾਅ ਹੋ ਸਕਦਾ ਹੈ। ਪੂਰੇ ਮਾਮਲੇ ਨੂੰ ਲੈ ਕੇ ਸਾਡੇ ਕੋਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਦੋ ਨੋਟ ਨੇ ਅੱਜ ਸਾਡੇ ਕੋਲ ਪੰਜ ਪੰਜ ਸੌ ਦੇ। ਇਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਪ੍ਰਿੰਟਿੰਗ ਦਾ ਕਾਫੀ ਫਰਕ ਹੈਗਾ ਇਹਨਾਂ ਨੋਟਾਂ ਦੇ ਵਿੱਚ। ਜਿਸ ਤਰੀਕੇ ਨਾਲ ਤੁਹਾਨੂੰ ਲੱਗ ਰਿਹਾ ਹੋਣਾ ਕਿ ਜਿਹੜਾ ਉੱਪਰ ਵਾਲਾ ਨੋਟ ਹੈਗਾ ਉਹਦੀ ਜਿਹੜੀ ਪ੍ਰਿੰਟਿੰਗ ਹੈ ਉਹ ਕਿਤੇ ਨਾ ਕਿਤੇ ਫਾਲਟੀ ਹੈ ਔਰ ਕਟਾਈ ਦੇ ਵਿੱਚ ਵੀ ਕਾਫੀ ਜਿਹੜੀਆਂ ਦਿੱਕਤਾਂ ਨਜ਼ਰ ਆ ਰਹੀਆਂ ਨੇ। ਇਦਾਂ ਦੇ ਨੋਟ ਵੀ ਨੇ ਜਿਹੜੇ ਮਾਰਕੀਟ ਦੇ ਵਿੱਚ ਆ ਰਹੇ ਨੇ, ਜਿਸ ਤੋਂ ਬਾਅਦ ਜਿਹੜੇ ਚਾਹੇ ਦੁਕਾਨਦਾਰ ਹੋਣ ਜਾਂ ਫਿਰ ਹੋਰ ਜਿਹੜੇ ਜਿਨ੍ਹਾਂ ਨੂੰ ਪਹਿਚਾਣ ਨਹੀਂ ਹੈਗੀ ਹੈ ਪੰਜ ਸੌ ਦੇ ਨੋਟ ਦੀ, ਉਹ ਇਸ ਨੂੰ ਨਕਲੀ ਮੰਨ ਲੈਂਦੇ ਨੇ। ਲੇਕਿਨ ਇਸ ਨੋਟ ਦੀ ਜਿਹਨਾਂ ਦੀ ਪ੍ਰਿੰਟਿੰਗ ਗਲਤ ਹੋਈ ਹੋਈ ਹੈ ਜਾਂ ਫਿਰ ਜਿਹੜੀ ਕਟਾਈ ਗਲਤ ਹੋਈ ਹੋਈ ਹੈ, ਉਸ ਨੂੰ ਕਿਸ ਤਰੀਕੇ ਨਾਲ ਪਹਿਚਾਣਿਆ ਜਾਵੇ ਤਾਂ ਕਿ ਤੁਸੀਂ ਜਿਹੜਾ ਠੱਗੀ ਦਾ ਸ਼ਿਕਾਰ ਨਾ ਹੋ ਸਕੋ। ਅਸੀਂ ਵੀ ਇਸ ਬਾਬਤ ਜਦੋਂ ਸਾਡੇ ਕੋਲੇ ਨੋਟ ਆਇਆ ਤਾਂ ਅਸੀਂ ਕੋਸ਼ਿਸ਼ ਕੀਤੀ ਕਿ ਜਿਹੜੀ ਅਸਲ ਸੱਚਾਈ ਹੈ ਉਹ ਦਰਸ਼ਕਾਂ ਤੱਕ ਲੈ ਕੇ ਆਂਦੀ ਜਾਵੇ। ਅਸੀਂ ਜਿਸ ਤਰੀਕੇ ਨਾਲ ਗੂਗਲ ਦੇ ਉੱਤੇ ਭਰਿਆ ਕਿ ਅਸੀਂ ਜਿਹੜਾ ਅਸਲੀ ਤੇ ਨਕਲੀ ਨੋਟ ਕਿਸ ਤਰੀਕੇ ਨਾਲ ਪਹਿਚਾਣੇ ਜਾ ਸਕਦੇ ਨੇ, ਤਾਂ ਅਸੀਂ ਇਹਦੇ ਉੱਤੇ ਅਸੀਂ ਲਿਖਿਆ ਕਿ how to know five hundred fake note. ਜਿਵੇਂ ਹੀ ਅਸੀਂ ਇਹ ਇਹਦੇ ਤੇ ਸਰਚ ਮਾਰਿਆ ਤਾਂ ਆਹ ਤਸਵੀਰ ਸਾਹਮਣੇ ਆਉਂਦੀ ਹੈ ਔਰ ਇਸ ਤਸਵੀਰ ਦੇ ਸਾਹਮਣੇ ਆਉਣ ਤੋਂ ਬਾਅਦ ਅਸੀਂ ਬਗੈਰ ਸਮਾਂ ਖਰਾਬ ਕੀਤਿਆਂ ਕਰੰਸੀ ਨੋਟ ਪੋਸਟਰ ਆਰਬੀਆਈ ਦੀ ਜਿਹੜੀ ਵੈਬਸਾਈਟ ਹੈਗੀ ਹੈ, ਅਫੀਸ਼ੀਅਲ ਵੈਬਸਾਈਟ ਹੈ, ਅਸੀਂ ਉਹਦੇ ਦੇ ਉੱਤੇ ਗਏ ਔਰ ਇਸ ਤੋਂ ਬਾਅਦ ਜਾਣ ਤੋਂ ਬਾਅਦ ਜਿਹੜੇ ਨਤੀਜੇ ਸਾਡੇ ਸਾਹਮਣੇ ਆਏ, ਉਹ ਕਾਫੀ ਜਿਹੜੇ ਹੈਰਾਨ ਕਰ ਦੇਣ ਵਾਲੇ ਸੀ। ਔਰ ਤੁਹਾਨੂੰ ਦੱਸ ਦਈਏ ਕਿ ਬੜੀ ਸੌਖੀ ਪਹਿਚਾਨ ਹੈਗੀ ਹੈ ਪੰਜ ਸੌ ਦੇ ਨੋਟ ਪਹਿਚਾਨਣ ਨੂੰ। ਜਿਵੇਂ ਹੀ ਅਸੀਂ ਆਰਬੀਆਈ ਦੀ ਜਿਹੜੀ ਵੈਬਸਾਈਟ ਤੁਸੀਂ ਦੇਖ ਸਕਦੇ ਹੋ ਕਿ ਖੁੱਲ ਗਈ ਹੈ ਔਰ Reserve Bank of India's Financial Education Initiative ਇਹਦੇ ਤੇ ਲਿਖਿਆ। ਜਦੋਂ ਲਿੰਕ ਤੇ ਕਲਿੱਕ ਕੀਤਾ ਤਾਂ ਇਹਦੇ ਵਿੱਚ ਦੱਸਿਆ ਹੋਇਆ ਕਿ ਕਿਸ ਤਰੀਕੇ ਨਾਲ ਅਸੀਂ ਦਸ ਰੁਪਏ ਦਾ, ਵੀਹ ਰੁਪਏ ਦਾ, ਪੰਜਾਹ ਰੁਪਏ ਦਾ, ਸੌ ਰੁਪਏ ਦਾ ਅਤੇ ਪੰਜ ਸੌ ਦੇ ਨੋਟ ਸਮੇਤ ਦੋ ਹਜ਼ਾਰ ਦਾ ਨੋਟ ਪਹਿਚਾਨ ਸਕਦੇ ਹਾਂ। ਜਿਸ ਤਰੀਕੇ ਨਾਲ ਅਸੀਂ ਹੁਣ ਇੱਥੇ ਪੰਜ ਸੌ ਦੇ ਨੋਟ ਤੇ ਕਲਿੱਕ ਕੀਤਾ ਔਰ ਉਸ ਤੋਂ ਬਾਅਦ ਪੰਜ ਸੌ ਦਾ ਨੋਟ ਦਾ ਜਿਹੜਾ ਸਾਨੂੰ ਫਲੈਸ਼ ਹੋਣ ਲੱਗ ਪਿਆ। ਔਰ ਇਹਦੇ ਜਿਹੜੇ ਪਹਿਚਾਨਣ ਦੇ ਆਰਬੀਆਈ ਨੇ ਤਰੀਕੇ ਦੱਸੇ ਨੇ ਕਿ ਜਿਹੜੇ ਨਵੇਂ ਪੰਜ ਸੌ ਦੇ ਨੋਟ ਮਾਰਕੀਟ ਦੇ ਵਿੱਚ ਆਏ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਪਹਿਚਾਣਿਆ ਜਾ ਸਕਦਾ ਹੈ। ਸਤਾਰਾਂ ਜਿਹੜੇ ਸਾਈਨ ਨੇ ਉਹ ਇਹਦੇ ਵਿੱਚ ਦਿੱਤੇ ਨੇ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਕਿ ਇਹ ਦਿੱਤੇ ਹੋਏ ਨੇ, ਜਿਸ ਤਰੀਕੇ ਨਾਲ ਅਸ਼ੋਕ ਸਤੰਭ ਹੈਗਾ ਔਰ ਪੰਜ ਸੌ ਦੇ ਜਿਹੜਾ ਸੀਰੀਅਲ ਨੰਬਰ ਦਿੱਤਾ ਹੋਇਆ ਹੈ, ਜ਼ੀਰੋ ਦਿੱਤੇ ਹੋਈਆਂ। ਜਿਸ ਤਰੀਕੇ ਨਾਲ ਅਸੀਂ ਛੇ ਅੱਠ ਨੰਬਰ ਦੇ ਵਿੱਚ ਦੇਖ ਸਕਦੇ ਹਾਂ, ਛੇ ਨੰਬਰ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਆਰਬੀਆਈ ਦੇ ਜਿਹੜੇ ਗਵਰਨਰ ਨੇ ਉਹਨਾਂ ਦੇ ਸਿਗਨੇਚਰ ਹੋਏ ਹੋਏ ਨੇ। ਸੋ ਇਹ ਚੀਜ਼ ਅਸੀਂ ਬੜੀ ਆਸਾਨੀ ਨਾਲ ਪਹਿਚਾਨ ਸਕਦੇ ਹਾਂ, ਪਰ ਜਦੋਂ ਇਦਾਂ ਦਾ ਮਾਮਲਾ ਆਉਂਦਾ ਹੈ ਤਾਂ ਕਾਫੀ ਜਿਹੜਾ ਉਹ ਮਾਹੌਲ ਜਿਹੜਾ ਕਹਿ ਸਕਦੇ ਹਾਂ, ਜਿਹੜੇ ਹਾਲਾਤ ਨੇ ਉਹ ਕਨਫਿਊਜ਼ਨਸ ਵਾਲੇ ਹੋ ਜਾਂਦੇ ਨੇ ਕਿ ਇਹ ਨੋਟ ਅਸਲੀ ਵੀ ਹੈ ਜਾਂ ਨਕਲੀ। ਪਰ ਸਭ ਤੋਂ ਵੱਡੀ ਪਹਿਚਾਣ ਤੁਹਾਨੂੰ ਅਸੀਂ ਦੱਸਦੇ ਹਾਂ, ਜਿਹੜੀ ਕਿ ਇਸ ਵੇਲੇ ਇੱਥੇ ਵੀ ਦਰਸਾਈ ਗਈ ਹੈ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਪਹਿਚਾਨ ਸਕਦੇ ਹਾਂ। ਪੰਜ ਨੰਬਰ ਪੁਆਇੰਟ ਇੱਥੇ ਆਰਬੀਆਈ ਨੇ ਆਪਣੀ ਵੈਬਸਾਈਟ ਦੇ ਵਿੱਚ ਦਿੱਤਾ ਹੋਇਆ ਕਿ ਪੰਜ ਨੰਬਰ ਪੁਆਇੰਟ ਦੇ ਜਿਹੜਾ ਜਦੋਂ ਅਸੀਂ ਨੋਟ ਨੂੰ ਥੋੜਾ ਜਿਹਾ ਟੇਢਾ ਕਰਕੇ ਵੇਖਦੇ ਹਾਂ ਤਾਂ ਇਹਦਾ ਜਿਹੜਾ ਰੰਗ ਹੈ, ਜਿਹੜੀ ਆਹ ਲਾਈਨ ਹੈਗੀ ਹੈ, ਜਿਹੜੀ ਗ੍ਰੀਨ ਰੰਗ ਦੀ ਲਾਈਨ ਦਿਸ ਰਹੀ ਹੈ, ਹਰੇ ਰੰਗ ਦੀ ਜਿਹੜੀ ਲਾਈਨ ਦਿਸ ਰਹੀ ਹੈ ਇਹ ਵਾਲੀ, ਜਦੋਂ ਇਸ ਨੂੰ ਥੋੜਾ ਜਿਹਾ ਤੁਸੀਂ ਟੇਢਾ ਕਰਕੇ ਦੇਖੋਗੇ ਤਾਂ ਇਹ ਜਿਹੜੀ ਟਰਨ ਹੋ ਜਾਂਦੀ ਹੈ ਉਹ ਬਲੂ ਦੇ ਵਿੱਚ ਜਿਹੜੀ ਟਰਨ ਹੋ ਜਾਂਦੀ ਹੈ। ਸੋ ਤੁਸੀਂ ਕਦੇ ਵੀ ਬਾਜ਼ਾਰ ਦੇ ਵਿੱਚ ਜਾਓ, ਮਾਰਕੀਟ ਦੇ ਵਿੱਚ ਜਾਓ, ਤਾਂ ਤੁਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਗ੍ਰੀਨ ਦਿਖਣ ਵਾਲੀ ਲਾਈਨ ਨੂੰ ਜਿਵੇਂ ਤੁਸੀਂ ਇਹ ਨੋਟ ਨੂੰ ਥੋੜਾ ਟੇਢਾ ਕਰੋਗੇ ਤਾਂ ਇਹ ਬਲੂ ਨਜ਼ਰ ਆਏਗਾ, ਯਾਨੀ ਕਿ ਨੀਲਾ ਹੋ ਜਾਏਗਾ। ਇਹ ਇਸ ਨੋਟ ਦੀ ਇੱਕ ਪਹਿਚਾਨ ਮੰਨੀ ਜਾ ਸਕਦੀ ਹੈ। ਔਰ ਰਹੀ ਪ੍ਰਿੰਟਿੰਗ ਦੀ ਗੱਲ, ਇਸ ਬਾਬਤ ਅਸੀਂ ਜਦੋਂ ਬੈਂਕ ਵਾਲੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਇਸ ਨੋਟ ਦੀ ਤਸਦੀਕ ਕੀਤੀ ਕਿ ਜਿਹੜੇ ਇਹ ਨੋਟ ਹੈ ਬਿਲਕੁਲ ਅਸਲੀ ਹੈ, ਇਸ ਦੇ ਵਿੱਚ ਕੋਈ ਜਿਹੜਾ ਫਰਜ਼ੀ ਨੋਟ ਨਹੀਂ ਹੈਗਾ, ਨਕਲੀ ਨੋਟ ਨਹੀਂ ਹੈਗਾ। ਸੋ ਕੁੱਲ ਮਿਲਾ ਕੇ ਅਸੀਂ ਅੱਜ ਤੁਹਾਨੂੰ ਤਰੀਕਾ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਨੋਟ ਹੈਗਾ ਉਹ ਤੁਸੀਂ ਸੈਕਿੰਡਾਂ ਦੇ ਵਿੱਚ ਅਸਲੀ ਅਤੇ ਨਕਲੀ ਹੋਣ ਦੀ ਉਹਦੀ ਪਹਿਚਾਣ ਤੁਸੀਂ ਦੇਖ ਜਿਹੜੇ ਨਾਲ ਦੀ ਨਾਲ ਮੌਕੇ ਦੇ ਉੱਤੇ ਕਰ ਸਕਦੇ ਹੋ। ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਨੋਟ ਹੈਗਾ, ਜਿਵੇਂ ਤੁਸੀਂ ਇਹਨੂੰ ਥੋੜਾ ਜਿਹਾ ਘੁਮਾਓਗੇ ਤਾਂ ਹਰੇ ਰੰਗ ਦੀ ਜਿਹੜੀ ਇਹ ਪੱਟੀ ਹੈ ਵਿਚਕਾਰ ਦਿਖਣ ਵਾਲੀ, ਤਾਂ ਉਹ ਬਲੂ ਕਲਰ ਜਿਹੜੀ ਦੇ ਵਿੱਚ ਇਹ ਬਦਲ ਜਾਂਦੀ ਹੈ। ਸਭ ਤੋਂ ਵੱਡੀ ਪਹਿਚਾਨ ਜਿਹੜੀ ਹੈ ਉਹ ਪੰਜ ਸੌ ਦੇ ਨੋਟ ਦੀ ਉਹ ਇਹ ਹੈ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਜਾਣਕਾਰੀ ਹੈਗੀ ਹੈ, ਜਿਸ ਤਰੀਕੇ ਨਾਲ ਅਸੀਂ ਤੁਹਾਨੂੰ ਕਰਕੇ ਦਿਖਾਇਆ, ਪੰਜ ਸੌ ਦੇ ਨੋਟ ਪਹਿਚਾਨ ਪਹਿਚਾਨਣ ਦੇ ਵਿੱਚ ਜਿਹੜੀ ਤੁਹਾਨੂੰ ਉਹ ਕਾਫੀ ਆਸਾਨੀ ਜਿਹੜੀ ਆਸਾਨੀ ਹੋਏਗੀ। Kasi Farooqui, Global Punjab T V, Patiala.